ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਾਮੇਡੀਅਨ ਤੇ ਅਦਾਕਾਰ Kapil Sharma, ਜਿਨ੍ਹਾਂ ਦੇ ਸ਼ੋਜ਼ ਤੁਸੀਂ ਅਕਸਰ ਦੇਖਦੇ ਹੋ, ਪਰ ਹੁਣ ਉਹ ਸੁਰਖੀਆਂ ਦੇ ਵਿੱਚ ਨੇ। ਕਾਰਨ ਇਹ ਹੈ ਕਿ ਉਹਨਾਂ ਦਾ Canada ਦੇ ਵਿੱਚ ਇੱਕ ਕੈਫੇ ਹੈ, KAP's Cafe, ਉਹਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਉਹਦੇ ਉੱਤੇ ਦੋ ਵਾਰ ਫਾਇਰਿੰਗ ਕੀਤੀ ਗਈ ਹੈ, ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵੈਸੇ ਮਾਲੀ ਜਿਹੜਾ ਨੁਕਸਾਨ ਆ ਉਹ ਜ਼ਰੂਰ ਹੋ ਜਾਂਦਾ। ਤੇ ਇੱਕ ਵਾਰ ਫਿਰ ਇਸੇ ਕੈਫੇ ਨੂੰ ਨਿਸ਼ਾਨਾ ਬਣਾਇਆ ਗਿਆ। ਇਹਦੀ ਕਈ ਲੋਕਾਂ ਨੇ ਜ਼ਿੰਮੇਵਾਰੀ ਵੀ ਲਈ ਹੈ। KAP's Cafe ਨਾਂ ਦਾ ਇਹ ਜਿਹੜਾ ਇੱਕ ਚੇਨ ਕਹਿ ਲਓ ਜਾਂ ਇੱਕ ਉਹਦੀ ਆਪਣੀ ਕੰਪਨੀ ਆ, ਤਾਂ ਉਹਦੇ ਤਹਿਤ ਇਹ ਕੈਫੇ ਵਗੈਰਾ ਬਣੇ ਹੋਏ ਨੇ। ਤਾਂ ਸਰੀ ਦੇ ਵਿੱਚ ਇਹ ਕੈਫੇ ਹੈ ਜਿਹਨੂੰ ਲਗਾਤਾਰ ਟਾਰਗੇਟ ਕੀਤਾ ਜਾਂਦਾ ਹੈ। ਹੁਣ ਵੀ ਅੱਧੀ ਦਰਜਨ ਦੇ ਕਰੀਬ ਜਿਹੜੀਆਂ ਗੋਲੀਆਂ ਨੇ ਇਸ ਕੈਫੇ ਦੇ ਉੱਤੇ ਚਲਾਈਆਂ ਗਈਆਂ ਨੇ, ਸ਼ੀਸ਼ਾ ਵਗੈਰਾ ਟੁੱਟਿਆ ਹੈ ਤੇ ਪੁਲਿਸ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਜੁਲਾਈ ਦੇ ਵਿੱਚ 10 ਜੁਲਾਈ ਦੇ ਕਰੀਬ ਵੀ ਇੱਥੇ ਫਾਇਰਿੰਗ ਹੋਈ ਸੀਗੀ, ਤਾਂ ਉਦੋਂ ਵੀ ਕਾਫੀ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਉਸ ਤੋਂ ਬਾਅਦ 8 ਅਗਸਤ ਨੂੰ ਵੀ 25 ਦੇ ਕਰੀਬ ਜਿਹੜੇ ਫਾਇਰ ਕੀਤੇ ਗਏ ਸੀਗੇ। ਤਾਂ ਦੂਜੀ ਵਾਰ ਇਹ ਘਟਨਾ ਵਾਪਰੀ ਸੀ ਤੇ ਹੁਣ ਤੀਜੀ ਵਾਰ ਇੱਕ ਵਾਰ ਫੇਰ ਘਟਨਾ ਵਾਪਰੀ ਹੈ ਕਪਿਲ ਦੇ ਕੈਫੇ KAP's Cafe ਦੇ ਉੱਤੇ, ਜਿਹਦੇ ਉੱਤੇ ਫਾਇਰਿੰਗ ਕੀਤੀ ਗਈ ਹੈ।
ਇਹ ਵੀਰੋ ਗੱਲ ਆਇਆ ਵੀ ਇਹ ਦਿਨੋਂ ਦਿਨ ਗੱਲ ਵੱਧਦੀ ਜਾਂਦੀ ਆ। ਅਸੀਂ ਇੱਥੇ ਜੰਮੇ ਪਲੇ ਆ, ਅੱਗੇ ਇਹ ਗੱਲਾਂ ਨਹੀਂ ਹੁੰਦੀਆਂ ਸੀ। ਅੱਗੇ ਅਸੀਂ ਹਾਕੀ ਖੇਡਦੇ ਹੁੰਦੇ ਸੀ, ਬਾਸਕਟਬਾਲ ਸੜਕਾਂ ਤੇ ਖੇਡਦੇ ਸੀ। ਹੁਣ ਫੈਮਲੀਆਂ ਵੀ ਡਰਦੀਆਂ ਆਪਦੇ ਜਵਾਕ ਸੜਕਾਂ ਤੇ ਭੇਜਣ ਵੀ ਪਤਾ ਨਹੀਂ ਕਿਹੜੇ ਮੌਕੇ ਗੋਲੀ ਕਿੱਥੇ ਚੱਲ ਜਾਣੀ ਆ, ਰਾਤ ਨੂੰ, ਦਿਨੇ, ਦੁਪਹਿਰੇ, ਹਨਾ। ਸਰੀ ਦੇ ਵਿੱਚ it's getting out of hand. ਜਿਹੜੇ ਇਲੈਕਟਡ ਅਫੀਸ਼ੀਅਲਸ ਆ, ਉਹਨਾਂ ਦੀ ਪਤਾ ਨਹੀਂ ਅੱਖਾਂ ਬੰਦ ਆ ਜਾਂ ਕੰਨ ਬੰਦ ਆ, ਵੀ ਪਤਾ ਨਹੀਂ ਕਾਹਤੇ ਨਹੀਂ ਗੈਟ ਟੂਗੇਦਰ ਹੋ ਕੇ have a table talk with all elected officials, ਜਿਹੜੇ ਸਾਰੇ ਲੈਵਲਾਂ ਤੇ। ਉਹ ਮੇਅਰ ਕਦੇ ਕਿਸੇ ਦੇ ਗੱਲ ਛੱਡ ਦਿੰਦੀ ਆ, ਫਲਾਨਾ ਕਿਸੇ ਦੇ ਗੱਲ ਛੱਡਦਾ, ਕਦੇ ਪੁਲਿਸ ਤੇ, ਕਦੇ ਕਿਤੇ। ਕੋਈ ਕਿੰਨੇ ਕੁ ਆਪਣੇ ਹੋਰ millions of dollars down the drain ਜਾਣੇ ਆ, ਰਾਈਟ? ਹੁਣ ਤੀਜੀ ਵਾਰੀ ਇੱਥੇ ਗੋਲੀ ਚੱਲ ਗਈ। ਪਿਛਲੇ ਹਫਤੇ ਆਪਣੇ ਭੈਣ ਦੇ ਇੱਕ ਮੋਢੇ ਦੇ ਵਿੱਚ ਗੋਲੀ ਵੱਜੀ, ਉਹਦਾ ਵਿਚਾਰੀ ਦਾ ਕੀ ਕਸੂਰ ਸੀਗਾ? ਜੇ ਤੁਸੀਂ ਫਿਰੌਤੀਆਂ ਲੈਣੀਆਂ, ਸਿੱਧਾ ਉਹਨਾਂ ਦੇ ਜਾ ਕੇ ਹਿੱਕ 'ਚ ਜਾ ਕੇ ਵੱਜੋ। ਇਹ ਕੀ ਵੀ ਨਿਆਣਿਆਂ ਵਾਂਗੂ ਸ਼ੀਸ਼ੇ ਭੰਨਤੇ, ਕਦੇ ਕਿਤੇ ਫੋਕੀ ਗੋਲੀ ਚਲਾਤੀ। ਸਾਡੀ ਸੜਕ ਤੇ ਤਿੰਨ ਵਾਰੀ ਚੱਲੀ ਤੇ ਪੁਲਿਸ ਵਾਲੇ ਕੀ ਕਰਦੇ ਆ? ਗੱਡੀ ਆ ਕੇ ਖੜਾ ਜਾਂਦੇ ਆ। ਇੱਥੇ ਵੀ ਗੱਡੀ ਖੜੀ ਰਹੀ ਆ ਅੱਗੇ ਕਾਫੀ ਹਫਤਾ। ਪਿਛਲੀ ਵਾਰ ਜਦ ਗੋਲੀ ਚੱਲੀ ਆ, ਇੱਥੇ ਵੀ ਗੱਡੀ ਖੜਾ ਜਾਂਦੇ ਆ, ਕੈਮਰਾ ਲਾ ਜਾਂਦੇ ਆ ਤੇ ਉਹੀ ਐਕਸ਼ਨ ਫੇਰ ਚੱਲਦੇ ਆ। ਹੁਣ ਜੇ ਜੇਲ੍ਹਾਂ 'ਚ ਵੀ ਭੇਜਦੇ ਆ, ਬਹੁਤ ਘੱਟ ਪਰਸੈਂਟੇਜ ਫੜੇ ਜਾਂਦੇ ਆ, ਪਰ ਜੇ ਜੇਲ੍ਹ 'ਚ ਭੇਜ ਵੀ ਦਿੰਦੇ ਆ, ਉੱਥੇ ਕਿਹੜਾ ਇਹਨਾਂ ਨੂੰ ਬਾਹਲੀ ਸਜ਼ਾ ਮਿਲਦੀ ਆ, ਹਨਾ? ਗਰਮ ਕੱਪੜੇ, ਰੋਟੀ ਖਾਣ ਨੂੰ, ਭਾਰ ਚੱਕਣ ਨੂੰ, ਟੀਵੀ ਦੇਖਣ ਨੂੰ, ਉਹ ਤਾਂ ਹੌਲੀਡੇ ਇੱਕ ਕਿਸਮ ਦੀ। ਸੋ ਰੀਅਲੀ ਇਹਨਾਂ ਨੂੰ ਬੇਨਤੀ ਕਰਦੇ ਆ ਇਲੈਕਟਡ ਅਫੀਸ਼ੀਅਲਸ ਨੂੰ, ਪੁਲਿਸ ਵਾਲਿਆਂ ਨੂੰ ਵੀ, ਜਿਹੜੇ ਆਪਣੇ ਹੈਗੇ ਆ, ਜੈਕ ਖੋਸਾ ਭਾਜੀ ਹੋਣੇ ਹੈਗੇ ਆ ਜਾਂ ਜਿੰਨੇ ਵੀ ਆਪਣੇ ਹੈਗੇ ਆ ਮੋਹਤਬਰ ਬੰਦੇ, ਕਮਿਊਨਿਟੀ ਲੀਡਰਸ ਹੈਗੇ ਆ, they got to get together and start doing something because this is really getting out of hand. Like there was a girl that was trying to go to sleep last week. She got hit in the shoulder, right? And it's going to get worse now. If these guys don't get caught, a third time this has been shot. If these guys don't get caught, it's getting worse and worse. So I request all the elected officials, all the team leaders, all the board members that are on there to get together and start doing something about this, because this shit's really getting out of hand and it's getting scarier and scarier day by day. Thank you for your time.
ਇਹ ਵੀਰੋ ਗੱਲ ਆਇਆ ਵੀ ਇਹ ਦਿਨੋਂ ਦਿਨ ਗੱਲ ਵੱਧਦੀ ਜਾਂਦੀ ਆ। ਅਸੀਂ ਇੱਥੇ ਜੰਮੇ ਪਲੇ ਆ, ਅੱਗੇ ਇਹ ਗੱਲਾਂ ਨਹੀਂ ਹੁੰਦੀਆਂ ਸੀ। ਅੱਗੇ ਅਸੀਂ ਹਾਕੀ ਖੇਡਦੇ ਹੁੰਦੇ ਸੀ, ਬਾਸਕਟਬਾਲ ਸੜਕਾਂ ਤੇ ਖੇਡਦੇ ਸੀ। ਹੁਣ ਫੈਮਲੀਆਂ ਵੀ ਡਰਦੀਆਂ ਆਪਦੇ ਜਵਾਕ ਸੜਕਾਂ ਤੇ ਭੇਜਣ ਵੀ ਪਤਾ ਨਹੀਂ ਕਿਹੜੇ ਮੌਕੇ ਗੋਲੀ ਕਿੱਥੇ ਚੱਲ ਜਾਣੀ ਆ, ਰਾਤ ਨੂੰ, ਦਿਨੇ, ਦੁਪਹਿਰੇ, ਹਨਾ। ਸਰੀ ਦੇ ਵਿੱਚ it's getting out of hand. ਜਿਹੜੇ ਇਲੈਕਟਡ ਅਫੀਸ਼ੀਅਲਸ ਆ, ਉਹਨਾਂ ਦੀ ਪਤਾ ਨਹੀਂ ਅੱਖਾਂ ਬੰਦ ਆ ਜਾਂ ਕੰਨ ਬੰਦ ਆ, ਵੀ ਪਤਾ ਨਹੀਂ ਕਾਹਤੇ ਨਹੀਂ ਗੈਟ ਟੂਗੇਦਰ ਹੋ ਕੇ have a table talk with all elected officials, ਜਿਹੜੇ ਸਾਰੇ ਲੈਵਲਾਂ ਤੇ, ਉਹ ਮੇਅਰ ਕਦੇ ਕਿਸੇ ਦੇ ਗੱਲ ਛੱਡ ਦਿੰਦੀ ਆ, ਫਲਾਨਾ ਕਿਸੇ ਦੇ ਗੱਲ ਛੱਡਦਾ, ਕਦੇ ਪੁਲਿਸ ਤੇ, ਕਦੇ ਕਿਤੇ। ਕੋਈ ਕਿੰਨੇ ਕੁ ਆਪਣੇ ਹੋਰ millions of dollars down the drain ਜਾਣੇ ਆ, ਰਾਈਟ? ਹੁਣ ਤੀਜੀ ਵਾਰੀ ਇੱਥੇ ਗੋਲੀ ਚੱਲ ਗਈ। ਪਿਛਲੇ ਹਫਤੇ ਆਪਣੇ ਭੈਣ ਦੇ ਇੱਕ ਮੋਢੇ ਦੇ ਵਿੱਚ ਗੋਲੀ ਵੱਜੀ, ਉਹਦਾ ਵਿਚਾਰੀ ਦਾ ਕੀ ਕਸੂਰ ਸੀਗਾ? ਜੇ ਤੁਸੀਂ ਫਿਰੌਤੀਆਂ ਲੈਣੀਆਂ, ਸਿੱਧਾ ਉਹਨਾਂ ਦੇ ਜਾ ਕੇ ਹਿੱਕ 'ਚ ਜਾ ਕੇ ਵੱਜੋ। ਇਹ ਕੀ ਵੀ ਨਿਆਣਿਆਂ ਵਾਂਗੂ ਸ਼ੀਸ਼ੇ ਭੰਨਤੇ, ਕਦੇ ਕਿਤੇ ਫੋਕੀ ਗੋਲੀ ਚਲਾਤੀ। ਸਾਡੀ ਸੜਕ ਤੇ ਤਿੰਨ ਵਾਰੀ ਚੱਲੀ ਤੇ ਪੁਲਿਸ ਵਾਲੇ ਕੀ ਕਰਦੇ ਆ? ਗੱਡੀ ਆ ਕੇ ਖੜਾ ਦਿੰਦੇ ਆ। ਇੱਥੇ ਵੀ ਗੱਡੀ ਖੜੀ ਰਹੀ ਆ ਅੱਗੇ ਕਾਫੀ ਹਫਤਾ। ਪਿਛਲੀ ਵਾਰ ਜਦ ਗੋਲੀ ਚੱਲੀ ਆ, ਇੱਥੇ ਵੀ ਗੱਡੀ ਖੜਾ ਦਿੰਦੇ ਆ, ਕੈਮਰਾ ਲਾ ਜਾਂਦੇ ਆ ਤੇ ਉਹੀ ਐਕਸ਼ਨ ਫੇਰ ਚੱਲਦੇ ਆ। ਹੁਣ ਜੇ ਜੇਲ੍ਹਾਂ 'ਚ ਵੀ ਭੇਜਦੇ ਆ, ਬਹੁਤ ਘੱਟ ਪਰਸੈਂਟੇਜ ਫੜੇ ਜਾਂਦੇ ਆ, ਪਰ ਜੇ ਜੇਲ੍ਹ 'ਚ ਭੇਜ ਵੀ ਦਿੰਦੇ ਆ, ਉੱਥੇ ਕਿਹੜਾ ਇਹਨਾਂ ਨੂੰ ਬਾਹਲੀ ਸਜ਼ਾ ਮਿਲਦੀ ਆ, ਹਨਾ? ਗਰਮ ਕੱਪੜੇ, ਰੋਟੀ ਖਾਣ ਨੂੰ, ਭਾਰ ਚੱਕਣ ਨੂੰ, ਟੀਵੀ ਦੇਖਣ ਨੂੰ, ਉਹ ਤਾਂ ਹੌਲੀਡੇ ਆ ਇੱਕ ਕਿਸਮ ਦੀ। ਸੋ ਰੀਅਲੀ ਇਹਨਾਂ ਨੂੰ ਬੇਨਤੀ ਕਰਦੇ ਆ ਇਲੈਕਟਡ ਅਫੀਸ਼ੀਅਲਸ ਨੂੰ, ਪੁਲਿਸ ਵਾਲਿਆਂ ਨੂੰ ਵੀ, ਜਿਹੜੇ ਆਪਣੇ ਹੈਗੇ ਆ, ਜੈਕ ਖੋਸਾ ਭਾਜੀ ਹੋਣੇ ਹੈਗੇ ਆ ਜਾਂ ਜਿੰਨੇ ਵੀ ਆਪਣੇ ਹੈਗੇ ਆ ਮੋਹਤਬਰ ਬੰਦੇ, ਕਮਿਊਨਿਟੀ ਲੀਡਰਸ ਹੈਗੇ ਆ, they got to get together and start doing something because this is really getting out of hand. Like there was a girl that was trying to go to sleep last week. She got hit in the shoulder, right? And it's going to get worse now. If these guys don't get caught, a third time this has been shot. If these guys don't get caught, it's getting worse and worse. So I request all the elected officials, all the team leaders, all the board members that are on there to get together and start doing something about this, because this shit's really getting out of hand and it's getting scarier and scarier day by day. Thank you for your time. ਇਹ ਵੀਰੋ ਗੱਲ ਆਇਆ ਵੀ ਇਹ ਦਿਨੋਂ ਦਿਨ ਗੱਲ ਵੱਧਦੀ ਜਾਂਦੀ ਆ। ਅਸੀਂ ਇੱਥੇ ਜੰਮੇ ਪਲੇ ਆ, ਅੱਗੇ ਇਹ ਗੱਲਾਂ ਨਹੀਂ ਹੁੰਦੀਆਂ ਸੀ। ਅੱਗੇ ਅਸੀਂ ਹਾਕੀ ਖੇਡਦੇ ਹੁੰਦੇ ਸੀ, ਬਾਸਕਟਬਾਲ ਸੜਕਾਂ ਤੇ ਖੇਡਦੇ ਸੀ। ਹੁਣ ਫੈਮਲੀਆਂ ਵੀ ਡਰਦੀਆਂ ਆਪਦੇ ਜਵਾਕ ਸੜਕਾਂ ਤੇ ਭੇਜਣ ਵੀ ਪਤਾ ਨਹੀਂ ਕਿਹੜੇ ਮੌਕੇ ਗੋਲੀ ਕਿੱਥੇ ਚੱਲ ਜਾਣੀ ਆ, ਰਾਤ ਨੂੰ, ਦਿਨੇ, ਦੁਪਹਿਰੇ, ਹਨਾ। ਸਰੀ ਦੇ ਵਿੱਚ it's getting out of hand. ਜਿਹੜੇ ਇਲੈਕਟਡ ਅਫੀਸ਼ੀਅਲਸ ਆ, ਉਹਨਾਂ ਦੀ ਪਤਾ ਨਹੀਂ ਅੱਖਾਂ ਬੰਦ ਆ ਜਾਂ ਕੰਨ ਬੰਦ ਆ, ਵੀ ਪਤਾ ਨਹੀਂ ਕਾਹਤੇ ਨਹੀਂ ਗੈਟ ਟੂਗੇਦਰ ਹੋ ਕੇ have a table talk with all elected officials, ਜਿਹੜੇ ਸਾਰੇ ਲੈਵਲਾਂ ਤੇ, ਉਹ ਮੇਅਰ ਕਦੇ ਕਿਸੇ ਦੇ ਗੱਲ ਛੱਡ ਦਿੰਦੀ ਆ, ਫਲਾਨਾ ਕਿਸੇ ਦੇ ਗੱਲ ਛੱਡਦਾ, ਕਦੇ ਪੁਲਿਸ ਤੇ, ਕਦੇ ਕਿਤੇ। ਕੋਈ ਕਿੰਨੇ ਕੁ ਆਪਣੇ ਹੋਰ millions of dollars down the drain ਜਾਣੇ ਆ, ਰਾਈਟ? ਹੁਣ ਤੀਜੀ ਵਾਰੀ ਇੱਥੇ ਗੋਲੀ ਚੱਲ ਗਈ। ਪਿਛਲੇ ਹਫਤੇ ਆਪਣੇ ਭੈਣ ਦੇ ਇੱਕ ਮੋਢੇ ਦੇ ਵਿੱਚ ਗੋਲੀ ਵੱਜੀ, ਉਹਦਾ ਵਿਚਾਰੀ ਦਾ ਕੀ ਕਸੂਰ ਸੀਗਾ? ਜੇ ਤੁਸੀਂ ਫਿਰੌਤੀਆਂ ਲੈਣੀਆਂ, ਸਿੱਧਾ ਉਹਨਾਂ ਦੇ ਜਾ ਕੇ ਹਿੱਕ 'ਚ ਜਾ ਕੇ ਵੱਜੋ। ਇਹ ਕੀ ਵੀ ਨਿਆਣਿਆਂ ਵਾਂਗੂ ਸ਼ੀਸ਼ੇ ਭੰਨਤੇ, ਕਦੇ ਕਿਤੇ ਫੋਕੀ ਗੋਲੀ ਚਲਾਤੀ। ਸਾਡੀ ਸੜਕ ਤੇ ਤਿੰਨ ਵਾਰੀ ਚੱਲੀ ਤੇ ਪੁਲਿਸ ਵਾਲੇ ਕੀ ਕਰਦੇ ਆ? ਗੱਡੀ ਆ ਕੇ ਖੜਾ ਦਿੰਦੇ ਆ। ਇੱਥੇ ਵੀ ਗੱਡੀ ਖੜੀ ਰਹੀ ਆ ਅੱਗੇ ਕਾਫੀ ਹਫਤਾ। ਪਿਛਲੀ ਵਾਰ ਜਦ ਗੋਲੀ ਚੱਲੀ ਆ, ਇੱਥੇ ਵੀ ਗੱਡੀ ਖੜਾ ਦਿੰਦੇ ਆ, ਕੈਮਰਾ ਲਾ ਜਾਂਦੇ ਆ ਤੇ ਉਹੀ ਐਕਸ਼ਨ ਫੇਰ ਚੱਲਦੇ ਆ। ਹੁਣ ਜੇ ਜੇਲ੍ਹਾਂ 'ਚ ਵੀ ਭੇਜਦੇ ਆ, ਬਹੁਤ ਘੱਟ ਪਰਸੈਂਟੇਜ ਫੜੇ ਜਾਂਦੇ ਆ, ਪਰ ਜੇ ਜੇਲ੍ਹ 'ਚ ਭੇਜ ਵੀ ਦਿੰਦੇ ਆ, ਉੱਥੇ ਕਿਹੜਾ ਇਹਨਾਂ ਨੂੰ ਬਾਹਲੀ ਸਜ਼ਾ ਮਿਲਦੀ ਆ, ਹਨਾ, ਗਰਮ ਕੱਪੜੇ, ਰੋਟੀ ਖਾਣ ਨੂੰ, ਭਾਰ ਚੱਕਣ ਨੂੰ, ਟੀਵੀ ਦੇਖਣ ਨੂੰ, ਉਹ ਤਾਂ ਹੌਲੀਡੇ ਇੱਕ ਕਿਸਮ ਦੀ। ਸੋ ਰੀਅਲੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਇਲੈਕਟਡ ਅਫੀਸ਼ੀਅਲਸ ਨੂੰ, ਪੁਲਿਸ ਵਾਲਿਆਂ ਨੂੰ ਵੀ, ਜਿਹੜੇ ਆਪਣੇ ਹੈਗੇ ਜੈਕ ਖੋਸਾ ਭਾਜੀ ਹੁਣੇ ਹੈਗੇ ਆ ਜਾਂ ਜਿੰਨੇ ਵੀ ਆਪਣੇ ਹੈਗੇ ਆ ਮੋਹਤਬਰ ਬੰਦੇ, ਕਮਿਊਨਿਟੀ ਲੀਡਰਸ ਹੈਗੇ ਆ, they got to get together and start doing something because this is really getting out of hand. Like there was a girl that was trying to go to sleep last week. She got hit in the shoulder, right? And it's going to get worse now. If these guys don't get caught, a third time this has been shot. If these guys don't get caught, it's getting worse and worse. So I request all the elected officials, all the team leaders, all the board members that are on there to get together and start doing something about this, because this shit's really getting out of hand and it's getting scarier and scarier day by day. Thank you for your time.
ਜ਼ਿਕਰਯੋਗ ਹੈ ਕਿ ਪੰਜਾਬ ਦਾ ਜੰਮਪਲ ਕਮੇਡੀ ਦੇ ਖੇਤਰ ਦੇ ਵਿੱਚ ਆਪਣਾ ਨਾਮਣਾ ਖੱਟਣ ਵਾਲਾ Kapil Sharma ਕਾਫੀ ਸੁਰਖੀਆਂ ਦੇ ਵਿੱਚ ਰਹਿੰਦਾ। ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਉਹਨੇ ਆਪਣੀ ਹਾਜ਼ਰੀ ਲਗਾਈ ਹੈ, ਲੀਡ ਰੋਲ ਦੇ ਉੱਤੇ ਵੀ ਫਿਲਮਾਂ ਕੀਤੀਆਂ ਨੇ ਤੇ ਇਸ ਤੋਂ ਇਲਾਵਾ ਆਪਣੇ ਸ਼ੋਜ਼ ਨੂੰ ਲੈ ਕੇ ਬੜਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਜਿਹੋ ਜਿਹੀ ਉਹਦੀ ਕਮੇਡੀ ਹੈ, ਉਹ ਸਭ ਉਹਨੂੰ ਜਾਣਦੇ ਨੇ ਅਤੇ ਵੱਖ-ਵੱਖ ਤਰ੍ਹਾਂ ਦੇ ਕਲਾਕਾਰ ਉਹਦੇ ਸ਼ੋਅ ਦੇ ਵਿੱਚ ਆਉਣਾ ਚਾਹੁੰਦੇ ਨੇ ਤੇ ਆਉਂਦੇ ਵੀ ਨੇ, ਪ੍ਰਮੋਸ਼ਨਸ ਵਗੈਰਾ ਹੁੰਦੀਆਂ ਨੇ। ਪਰ Kapil Sharma ਨੇ ਆਪਣਾ ਇੱਕ ਸਾਈਡ ਬਿਜ਼ਨਸ ਕਹਿ ਲਓ ਕਿ ਆਪਣੇ ਆਪ ਨੂੰ ਇਸ ਰੈਸਟੋਰੈਂਟ ਦਾ, ਕੈਫੇ ਦਾ ਜਿਹੜਾ ਹੈ ਉਹ ਬਿਜ਼ਨਸ ਸਥਾਪਿਤ ਕਰਨ ਵਾਸਤੇ ਅੱਗੇ ਲਿਆਂਦਾ ਸੀਗਾ, ਤਾਂ ਉਹਦੇ ਉੱਤੇ ਪਤਾ ਨਹੀਂ ਕਿਉਂ ਟਾਰਗੇਟ ਕੀਤਾ ਜਾ ਰਿਹਾ। ਫਿਲਹਾਲ Canada ਦੀ ਪੁਲਿਸ ਵੀ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਲਗਾਤਾਰ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਹੋਰਨਾਂ ਸੂਬਿਆਂ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਸੱਤਾਧਾਰੀ ਧਿਰਾਂ ਦੇ ਉੱਤੇ ਸਵਾਲ ਖੜੇ ਕਰਦੇ ਹੁੰਦੇ ਨੇ। ਪਰ ਜੇਕਰ ਆਪਾਂ Canada ਦੀ ਗੱਲ ਕਰੀਏ, ਵਿਕਸਿਤ ਦੇਸ਼ ਆ, ਤਾਂ Canada ਦੇ ਵਿੱਚ ਅਜਿਹੀਆਂ ਘਟਨਾਵਾਂ ਹੋਣਾ, ਇੱਕ ਨਹੀਂ, ਦੋ ਨਹੀਂ, ਤੀਜੀ ਘਟਨਾ ਦਾ ਵਾਪਰ ਜਾਣਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ ਕਿ ਉਹਦੇ ਵਿੱਚ ਪਹਿਲਿਆਂ ਤੇ ਕੋਈ ਕਾਰਵਾਈ ਨਹੀਂ ਹੋਈ ਜਾਂ ਕਾਰਵਾਈ ਸਹੀ ਨਹੀਂ ਸੀ, ਜਾਂਚ ਅਧੂਰੀ ਸੀ। ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਅਜੇ ਬਰਕਰਾਰ ਨੇ ਤੇ ਹੁਣ ਤੀਜੀ ਵਾਰ ਆ ਜਿਹੜੀ ਉਹ ਫਾਇਰਿੰਗ Kapil Sharma ਦੇ ਕੈਫੇ ਦੇ ਉੱਤੇ ਹੋਈ ਹੈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਲਾਕੇ ਦੇ ਵਿੱਚ ਆਮ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਦਹਿਸ਼ਤ ਦਾ ਮਾਹੌਲ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।